ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪ ਦੇ ਚੈਨਲ Hazu cadre ਤੇ। ਪੰਜਾਬ ਦੇ ਵਿੱਚ ਹਰ ਤਰ੍ਹਾਂ ਦੇ ਜੋਬਸ ਰਿਲੇਟਡ ਅਪਡੇਟ ਪਾਉਣ ਲਈ ਆਪਣੇ ਚੈਨਲ ਪਲੀਜ਼ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਓ ਔਨ, ਤਾਂ ਕਿ ਪੰਜਾਬ ਦੀ ਹਰ ਇੱਕ ਜੋ ਵੀ ਨਵਾਂ ਅਪਡੇਟ ਆਵੇ, ਚਾਹੇ ਕੰਟਰੈਕਟ ਬੇਸਿਸ ਪੋਸਟ ਆਉਣ, ਚਾਹੇ ਰੈਗੂਲਰ ਬੇਸਿਸ, ਕਈ ਪੋਸਟ ਹੈ ਜਿਹੜੀ ਨਹੀਂ ਪਤਾ ਲੱਗਦੀ, ਹਰ ਤਰ੍ਹਾਂ ਨੋਟੀਫਿਕੇਸ਼ਨ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੁੰਦੇ ਹਾਂ। ਇਸ ਕਰਕੇ ਚੈਨਲ ਸਾਡੇ ਨਾਲ ਜ਼ਰੂਰ ਜੁੜੇ ਰਿਹਾ ਕਰੋ। ਅੱਜ ਦੀ ਭਰਤੀ ਹੈ ਕਿ ਪੰਜਾਬ ਚੰਡੀਗੜ੍ਹ ਮਿਊਜ਼ੀਅਮ ਭਰਤੀ ਦੋ ਹਜ਼ਾਰ ਪੱਚੀ ਹੈ ਜੀ। ਠੀਕ ਹੈ, ਪੋਸਟਾਂ ਨੇ ਪ੍ਰਯੋਗਸ਼ਾਲਾ ਵਿੱਚ ਸਹਾਇਕ ਕਲੈਰੀਕਲ ਸਟਾਫ ਦੀਆਂ ਪੋਸਟਾਂ ਜਾਂ ਕੰ- ਆਪਣੇ ਲਾਇਬ੍ਰੇਰੀ ਦੀ ਤਨਖਾਹ ਇੱਕੀ ਹਜ਼ਾਰ ਸੱਤ ਸੌ ਰੁਪਈਆ, ਰੈਗੂਲਰ ਬੇਸਿਸ ਪੋਸਟ ਹੈ, ਧਿਆਨ ਰੱਖਿਆ ਜਾਵੇ। ਉਮਰ ਅਠਾਰਾਂ ਤੋਂ ਲੈ ਕੇ ਪੱਚੀ ਸਾਲ, ਫੀਸ ਬਾਰਾਂ ਸੌ ਰੁਪਈਆ। ਆਨਲਾਈਨ ਅਰਜ਼ੀ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਹੈ ਕਿ ਦੋ ਦਸ ਦੋ ਹਜ਼ਾਰ ਪੱਚੀ। ਸਾਰਿਆਂ ਨਾਲੋਂ ਵੱਡੀ ਗੱਲ, ਰੈਗੂਲਰ ਪੋਸਟ ਹੈ ਜੀ, ਇਹਦੇ ਵਿੱਚ ਸਕੇਲ ਬਹੁਤ ਤਕੜਾ ਮਿਲਦਾ, ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਠੀਕ ਹੈ, ਕਿਵੇਂ ਭਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਦੇ ਹਾਂ। ਪਲੀਜ਼ ਜੋ ਕਿ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰੋ। ਠੀਕ ਹੈ ਜੀ, ਆ ਗਿਆ ਇਹਨਾਂ ਦਾ notification, Government of Museum Gallery, Sector ten C, Chandigarh recruitment notice. Apply start ਹੋ ਗਏ ਜਿਹੜੇ ਦਸ ਨੌ ਦੋ ਹਜ਼ਾਰ ਪੱਚੀ ਤੋਂ, ਕਲੋਜ਼ਿੰਗ ਡੇਟ ਦੋ ਦਸ ਦੋ ਹਜ਼ਾਰ ਪੱਚੀ। ਠੀਕ ਹੈ, ਫੀਸ ਲਾਸਟ ਟਾਈਮ ਤੱਕ ਤੁਸੀਂ ਭਰ ਸਕਦੇ ਹੋ ਚਾਰ ਦਸ ਦੋ ਹਜ਼ਾਰ ਪੱਚੀ ਤੇ ਇਹਨਾਂ ਨਾਲ ਦੇ ਐਗਜ਼ਾਮ ਡੇਟ ਮੈਂਸ਼ਨ ਕਰਤੀ ਬਾਰਾਂ ਦਸ ਦੋ ਹਜ਼ਾਰ ਪੱਚੀ। ਸਾਰਾ ਕੁਝ ਇਹਨਾਂ ਨੇ ਨਾਲ ਦੀ ਨਾਲ ਮੈਂਸ਼ਨ ਕਰਤਾ, ਚਲੋ ਆਹ ਚੀਜ਼ ਹੋਊਗੀ। ਇਨਵੀਟੇਸ਼ਨ ਆਫ ਐਪਲੀਕੇਸ਼ਨ, ਇਹਨਾਂ ਵੱਲੋਂ ਕਿ ਆਨਲਾਈਨ ਐਪਲੀਕੇਸ਼ਨ ਭਰਨੀ ਹੈ ਤੁਸੀਂ। ਆਨਲਾਈਨ ਕਿਵੇਂ ਭਰੀ ਜਾਊਗੀ? ਜਾਂ ਤਾਂ ਕਿਸੇ ਕੈਫੇ 'ਤੇ ਜਾ ਕੇ ਤੁਸੀਂ ਭਰ ਸਕਦੇ ਹੋ, ਜਾਂ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੋਊਗਾ। ਜਿਹੜੇ ਮੇਰੇ ਭੈਣ ਭਰਾ ਮੋਬਾਈਲ ਤੇ ਭਰ ਸਕਦੇ ਨੇ, ਉਹ ਲਿੰਕ ਤੇ ਕਲਿੱਕ ਕਰਕੇ ਸਿੱਧਾ ਫਾਰਮ ਤੇ ਜਾ ਵੜਨਗੇ, ਉੱਥੇ ਤੁਸੀਂ ਅਪਲਾਈ ਫਿਲ ਕਰ ਸਕਦੇ ਹੋ। ਤੇ ਜਿਹੜਾ ਨੋਟੀਫਿਕੇਸ਼ਨ ਹੈ, ਇਹਦਾ ਲਿੰਕ ਤੁਹਾਨੂੰ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਦੇਖਣ ਨੂੰ ਮਿਲ ਜੂਗਾ। ਠੀਕ ਹੈ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ, ਉੱਥੇ ਡਾਊਨਲੋਡ ਕਰ ਲੈਣਾ, ਪ੍ਰੋਪਰ ਪੜ੍ਹ ਕੇ ਫੇਰ ਹੀ ਭਰਨਾ ਵਾ। ਠੀਕ ਹੈ ਜੀ, ਉਹਨਾਂ ਨੇ ਬੋਲਿਆ ਕਿ ਜਿਹੜੀ ਇਹ ਲਾਇਬ੍ਰੇਰੀ ਅਸਿਸਟੈਂਟ ਦੀ ਪੋਸਟ ਹੈ, ਸੈਵਨਥ ਪੇ ਸੈਂਟਰ ਦੀ ਪੋਸਟ ਹੈ, ਸੈਵਨਥ ਪੇ ਕਮਿਸ਼ਨ ਅਨੁਸਾਰ ਸੈਲਰੀ ਦਿੱਤੀ ਹੋਈ, ਜਿਹੜੀ ਕਿ ਇੱਕੀ ਹਜ਼ਾਰ ਸੱਤ ਸੌ ਕੀ ਬੇਸਿਕ ਪੇ ਹੈ, ਤਿੰਨ ਸਾਲ ਲਈ ਦਿੱਤੀ ਜਾਊਗੀ। ਉਸ ਤੋਂ ਬਾਅਦ ਇਹ ਸੈਲਰੀ ਪੰਜਾਹ ਸੱਠ ਹਜ਼ਾਰ ਦੇ ਵਿੱਚ ਤਬਦੀਲ ਕਰ ਦਿੱਤੀ ਜਾਊਗੀ। ਆਹ ਲਿੰਕ ਵੀ ਦੇ ਰੱਖੇ ਤੇ ਤੁਸੀਂ ਅਪਲਾਈ ਕਰਨਾ ਵਾ। ਬਾਕੀ ਤੁਹਾਨੂੰ ਚੱਕਰ ਨੂੰ ਦੱਸ ਦਿੱਤਾ, ਕੈਫੇ ਤੇ ਅਪਲਾਈ ਕਰੋ ਜਾਂ ਲਿੰਕ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਜਾਵਾਂਗੇ। ਇਹਨਾਂ ਨੇ ਬੋਲਿਆ ਕਿ ਗਾਈਡਲਾਈਨ ਕੀ ਹੈ, ਨੋਰਮਲ ਗਾਈਡਲਾਈਨ ਨੇ, ਇਹ ਤੁਹਾਨੂੰ ਫਾਰਮ ਮਿਲ ਜੂਗਾ, ਤੁਸੀਂ ਆਪ ਚੁੱਪ ਕਰਕੇ ਆਪਦਾ ਪੜ੍ਹ ਕੇ ਉਹਦੀ ਭਰਨਾ ਵਾ। ਚੱਲਦੇ ਆ ਮੇਨ ਗੱਲ ਤੇ, ਕਾਹਦੀ ਕੁਆਲੀਫਿਕੇਸ਼ਨ ਤੇ। ਇਹਨੇ ਬੋਲੇ B S C chemistry, physics, geography related ਕੋਈ ਵੀ ਸਟੱਡੀ ਹੋਵੇ ਤੇ ਬੰਦੇ ਕੋਲ ਐਕਸਪੀਰੀਅੰਸ ਹੋਵੇ ਕੈਮੀਕਲ ਦਾ, ਠੀਕ ਹੈ ਜੀ, ਉਹਨੂੰ ਉਵੇਂ ਉਸ ਤਰੀਕੇ ਨਾਲ ਪਹਿਲ ਦਿੱਤੀ ਜਾਊਗੀ। ਤੇ ਪੜ੍ਹਾਈ ਲਿਖਾਈ ਦਾ ਵੱਧ ਤਜਰਬਾ, period of two year experience, ਤਾਂ ਉਹਨਾਂ ਘੱਟੋ ਘੱਟ ਦੋ ਸਾਲ ਦਾ ਐਕਸਪੀਰੀਅੰਸ ਤਾਂ ਹੋਵੇ ਹੋਵੇ। ਠੀਕ ਹੈ ਜੀ, ਐਕਸਪੀਰੀਅੰਸ ਹੋਲਡਰ ਨੂੰ ਪਹਿਲ ਦਿੱਤੀ ਜਾਊਗੀ। ਜੇ ਇਸ ਤੋਂ ਇਲਾਵਾ ਐਕਸਪੀਰੀਅੰਸ ਹੋਲਡਰ ਨਹੀਂ ਆਉਂਦਾ ਤੇ ਫਰੈਸ਼ਰ ਨੂੰ ਵੀ ਪਹਿਲ ਦਿੱਤੀ ਜਾਊਗੀ। ਏਜ ਕ੍ਰਾਈਟੇਰੀਆ ਅਠਾਰਾਂ ਤੋਂ ਲੈ ਕੇ ਪੱਚੀ ਸਾਲ ਕਿਹਾ ਗਿਆ ਇਹਨਾਂ ਨੇ, ਪਰ ਐਸਸੀ ਕਾ ਭਰਾ ਮੇਰੇ ਤੀਹ ਸਾਲ ਤੱਕ ਭਰ ਸਕਦੇ ਨੇ ਤੇ ਓ ਬੀ ਸੀ ਤੇ ਐਸ ਟੀ ਭਰਾ ਮੇਰੇ ਪੱਚੀ ਤੋਂ ਅਠਾਈ ਸਾਲ ਤੱਕ ਭਰ ਸਕਦੇ ਨੇ।
ਠੀਕ ਹੈ ਜੀ, ਇਹ ਗੱਲ ਦਾ ਧਿਆਨ ਰੱਖਿਆ ਜਾਵੇ। ਡਿਟੇਲ ਆਫ ਫੀਸ, ਹਰ ਪਰਸਨ ਲਈ ਐਸਸੀ, ਬੀਸੀ, ਜਨਰਲ, ਓਬੀਸੀ ਸਾਰੇ ਕਾਸਟਾਂ ਲਈ ਬਾਰਾਂ ਸੌ ਫੀਸ ਰੱਖੀ ਗਈ ਹੈ। ਕਿਸੇ ਲਈ ਕੋਈ ਰਿਲੈਕਸੇਸ਼ਨ ਨਹੀਂ ਦਿੱਤੀ ਗਈ। ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਉਹਨਾਂ ਬੋਲਿਆ ਮੋਡ ਆਫ ਸਿਲੈਕਸ਼ਨ, ਕਿ ਸਿਲੈਕਸ਼ਨ ਦਾ ਕੀ ਪ੍ਰੋਸੈਸ ਹੈ। ਉਹਨਾਂ ਵੱਲੋਂ ਪੇਪਰ ਹੋਊਗਾ ਸੌ ਨੰਬਰ ਦਾ, ਤੇਤੀ ਪਰਸੈਂਟ ਪੈਂਤੀ ਪਰਸੈਂਟ ਨੰਬਰ ਲੈਣੇ ਕੰਪਲਸਰੀ ਨੇ ਪਾਸ ਹੋਣ ਵਾਸਤੇ, ਪਰ ਇਹਦੀ ਮੈਰਿਟ ਲਿਸਟ ਬਣੂਗੀ, ਉਹਦੇ ਅਨੁਸਾਰ ਪੇਪਰ ਮੈਰਿਟ ਬਣਾਈ ਜਾਊਗੀ। ਮੈਰਿਟ ਇਹਨਾਂ ਕੋਲ ਮੈਰਿਟ ਬੇਸਿਸ ਹੈ, ਨੈਗੇਟਿਵ ਮਾਰਕਿੰਗ ਹੈ ਨਹੀਂ, ਰਿਟਨ ਪੇਪਰ ਹੈ। ਪੇਪਰ ਵਿੱਚ ਕੀ ਕੀ ਆਊਗਾ, ਸਿਲੇਬਸ ਤੁਹਾਨੂੰ ਦੱਸ ਰੱਖਿਆ ਗਿਆ। ਐਪਟੀਟਿਊਡ ਆਊਗਾ, ਇੰਗਲਿਸ਼ ਆਊਗੀ, I T ਦੇ ਬੇਸਡ ਕੁਐਸਚਨ ਹੋਣਗੇ, ਫਿਜ਼ੀਕਲ ਜੀਓਗ੍ਰਾਫੀ, ਤੁਹਾਡੇ ਕੈਮਿਸਟਰੀ ਦੇ ਰਿਲੇਟਡ ਕੁਐਸਚਨ ਹੋਣਗੇ। ਠੀਕ ਹੈ ਜੀ, ਉਹਦੇ ਰਿਲੇਟਡ ਕੁਐਸਚਨ ਹੋਣਗੇ, ਫਿਰ ਉਹਨਾਂ ਬੇਸ ਤੇ ਮੈਰਿਟ ਲਿਸਟ ਜਿਹੜੀ ਕਿ ਬਣਾਈ ਜਾਊਗੀ। ਐਗਜ਼ਾਮੀਨੇਸ਼ਨ ਸ਼ਡਿਊਲ ਕਿ ਤੁਹਾਨੂੰ ਦੱਸਿਆ ਕਿ ਬਾਰਾਂ ਤਰੀਕ ਨੂੰ ਪੇਪਰ ਹੋਊਗਾ ਤੇ ਓ ਐਮ ਆਰ ਸ਼ੀਟ ਤੇ ਪੇਪਰ ਹੋਊਗਾ। ਪੈਂਤੀ ਪਰਸੈਂਟ ਨੰਬਰ ਲੈਣੇ ਲਾਜ਼ਮੀ ਨੇ, ਜਿਹੜਾ ਕਿਸੇ ਨੂੰ ਪਹਿਲਾਂ ਵੀ ਮੈਂ ਦੱਸ ਕੇ ਹਟਿਆ। ਠੀਕ ਹੈ ਜੀ। ਤੇ ਹੁਣ ਨੈਕਸਟ ਗੱਲ, ਤੇ ਕਿਸੇ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੋਵੇ ਟੀਚਰ ਦੀ, ਕਾਹਦੀ ਜੀ? ਟੀਚਰ ਦੀ। ਟੀਚਰ ਵਿੱਚ ਕਾਹਦੀ? ਕੱਲੇ ਤੇ ਕੱਲੇ Punjabi Master Cadre. ਆਪਣੇ ਕੋਲੇ ਤਰ੍ਹਾਂ ਤਰ੍ਹਾਂ ਦੀ ਬੁੱਕਾਂ 'ਚ ਪੜ੍ਹ ਕੇ ਆਪਾਂ ਹੈਂਡ ਰਿਟਨ ਨੋਟਸ ਬਣਾਉਣੇ ਆ, ਉਹਨਾਂ ਵਿੱਚ ਤੁਹਾਨੂੰ ਕਲਾਸ ਦਿੰਦੇ ਆ। ਮੇਰੇ ਕਹਿਣ 'ਤੇ ਇੱਕ ਵਾਰੀ ਕਲਾਸ ਨੂੰ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਜਿਹੜਾ ਵੀ ਬੰਦਾ ਪੇਡ ਕਲਾਸ ਰਿਹਾ, ਕੋਈ ਵੀ ਲੈ ਰਿਹਾ, ਲੋ ਕਲਾਸਾਂ ਕੋਈ ਚੱਕਰ ਨਹੀਂ, ਪਰ ਜਿਹੜੇ ਬੰਦੇ ਨੇ ਇੱਕ ਵਾਰੀ ਆਪਣੀ ਕਲਾਸ ਲਾ ਲਈ, ਉਸ ਤੋਂ ਬਾਅਦ ਉਹਨੂੰ ਪੇਡ ਕਲਾਸ ਵਧੀਆ ਨਹੀਂ ਲੱਗਣੀ, ਕਿਉਂਕਿ ਆਪਾਂ ਇੰਨਾ ਜ਼ਿਆਦਾ ਹਾਈ ਲੈਵਲ 'ਤੇ ਡੀਪਲੀ ਕਰਾਉਣੇ ਆ। ਆਪਣੇ ਲੈਕਚਰ ਥੋੜ੍ਹੇ ਲੇਟ ਹੋ ਜਾਂਦੇ ਨੇ, ਡਿਪਥ ਜਾ ਵੜਦੇ, ਜ਼ਰੂਰ ਵੱਡੇ ਹੋ ਜਾਂਦੇ ਨੇ, ਪਰ ਜਿੰਨੀ ਡਿਟੇਲ ਆਪਾਂ ਦਿੰਦੇ ਹਾਂ, ਡਿਟੇਲ ਕੋਈ ਨਹੀਂ ਦਿੰਦਾ। ਮੇਰੇ ਕਹਿਣ 'ਤੇ ਪਲੀਜ਼ ਇੱਕ ਵਾਰ ਵਿਜ਼ਿਟ ਕਰੋ। ਜੇ ਸਾਡੇ ਤੋਂ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਦਾ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।